ਸ਼ਮਸ਼ਾਨ ਘਾਟ ਤੇ ਵੀ ਲੰਮਾ ਪਿਆ ਹੋਵਾਂਗਾ ਤੇ ਕਹਾਂਗਾ ਬੀਜੇਪੀ ਨਾਲ ਸਮਝੌਤਾ ਨਾ ਕਰੋ। ਸਭ ਤੋਂ ਵੱਧ ਸਬੰਧ ਰਾਮ ਰਹੀਮ ਵਾਲਿਆਂ ਨਾਲ ਸਰਦਾਰ ਸੁਖਦੇਵ ਸਿੰਘ ਢੀਂਡਸੇ ਦੇ ਸੀ। ਕਿ ਉਸ ਵਕਤ ਤੇ ਲੋਕਾਂ ਕੋਲੋਂ ਪੈਸੇ ਵੰਡਣ ਵਾਸਤੇ ਤੇ ਸੀ ਤੇ ਹੁਣ ਨਹੀਂ ਹੈ। ਹੈਂ, ਹਲਵੇ ਮਾਂਡੇ ਖਾਣ ਨੂੰ ਸੀ ਤੇ ਹੁਣ ਸੇਵਾ ਕਰਨੀ ਆਏ ਤੇ ਮੈਂ ਨਹੀਂ ਆ। ਬੀਜੇਪੀ ਨੂੰ ਚਾਹੀਦਾ ਹੈ ਕਬੂਲ ਕਰੇ ਵੀ ਸਾਡੇ ਰਾਜ ਵਿੱਚ ਕੜੇ ਉਤਾਰੇ ਗਏ ਨੇ। ਸਾਡੇ ਰਾਜ ਵਿੱਚ ਜਿਹੜੀਆਂ ਕਿਰਪਾਨਾਂ ਪਾ ਕੇ ਕਿਸਾਨ ਗਏ ਨੇ, ਉਹਨਾਂ ਨੂੰ ਜਹਾਜ਼ ਤੇ ਨਹੀਂ ਚੜ੍ਹਨ ਦਿੱਤਾ ਗਿਆ। ਇਹ ਕਬੂਲ ਕਰੇ।
ਬੀਬੀ Jagir ਕੌਰ ਕਹਿੰਦੇ ਅਸੀਂ ਅਕਾਲੀ ਸੁਧਾਰ ਲਹਿਰ ਚਲਾ ਰਹੇ ਹਾਂ, ਅਕਾਲੀ ਨੂੰ ਸੁਧਾਰਨਾ ਸਾਡਾ ਕੰਮ ਹੈ, ਹੁਣ ਮੈਂ ਸੁਧਾਰ
ਕੋ ਜੀ ਸੁਧਾਰ ਲਹਿਰ ਚਲਾ ਰਹੇ ਹੋ, ਵਿਗਾੜਨ ਵਿੱਚ ਕੌਣ ਸਭ ਤੁਸੀਂ? ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਦੇ ਵਿੱਚ ਜਿੰਨੇ ਉਹ ਬੈਠੇ ਹੋਏ ਨੇ, ਭਾਵੇਂ ਉਹ ਢੀਂਡਸਾ, ਭਾਵੇਂ ਉਹ ਬੀਬੀ ਹੈ, ਭਾਵੇਂ ਉਹ ਚੰਦੂ ਮਾਜਰਾ, ਭਾਵੇਂ ਬਲਦੇਵ ਮਾਨ ਹੈ।
ਸਰਦਾਰ ਪਰਮਜੀਤ ਸਿੰਘ Sarna ਅੱਜ ਅਕਾਲ ਤਖਤ ਸਾਹਿਬ ਪੁੱਜੇ ਨੇ ਤੇ ਉਹਨਾਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਹੈ, ਤਾਂ ਕੀ ਡਿਟੇਲਸ ਨੇ, ਸਾਡੇ ਨਾਲ Sarna ਸਾਹਿਬ ਮੌਜੂਦ ਨੇ। ਕਿਉਂਕਿ ਇਸ ਵੇਲੇ ਅਕਾਲੀ ਦਲ ਦੀ ਗੱਲ ਕਰੀਏ ਤਾਂ ਸਾਰਾ ਦਾਰੋਮਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੈ, ਕਿਉਂਕਿ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਬਹੁਤ ਸਾਰੇ ਜਿਹੜੇ ਉਸ ਸਮੇਂ ਦੇ ਵਜ਼ੀਰ ਸਨ ਜਿਹੜੇ ਨੇ ਇੱਥੇ ਆਪਣਾ ਸਪਸ਼ਟੀਕਰਨ ਵੀ ਦੇ ਰਹੇ ਨੇ। Sarna ਸਾਹਿਬ, ਕੀ ਸਮਝਦੇ ਹੋ ਇਸ ਤਰੀਕੇ ਦੇ ਨਾਲ ਜੋ ਅੱਜ ਆਏ ਹੋ, ਕੀ ਖਾਸ ਅੱਜ ਇੱਕ ਮੰਗ ਲੈ ਕੇ ਪਹੁੰਚੇ ਹੋ?
ਦੇਖੋ ਜੀ, ਇੱਕ ਤੇ ਮੇਰੀ ਮੰਗ ਇਹ ਸੀ, ਕਈ ਬੰਦੇ ਐਸੇ ਸਨ ਜਿਹੜੇ ਮਿਨਿਸਟਰ ਨਹੀਂ ਸਨ, ਪਰ ਅਕਾਲੀ ਦਲ ਦੀ ਵਰਕਿੰਗ ਦੇ ਵਿੱਚ ਉਹਨਾਂ ਦਾ ਪੂਰਾ ਹੱਥ ਹੁੰਦਾ ਸੀ, ਉਹ ਨੰਬਰ ਦੋ ਸਨ। ਉਹਨਾਂ ਤੇ ਵੀ ਐਕਸ਼ਨ ਆਉਣਾ ਚਾਹੀਦਾ ਹੈ, ਉਹਨਾਂ ਨੂੰ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ।
ਕੌਣ ਨੇ ਉਹ ਬੰਦੇ ਦਾ ਨਾਮ ਕੀ ਹੈ?
ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ। ਉਹ ਨਾ ਕਰ ਸਕਦੇ ਨੇ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨੰਬਰ ਇੱਕ ਸਾਥੀ ਰਹੇ ਨੇ ਹਸਪਤਾਲ ਵਿੱਚ। ਜਿਹੜਾ ਬੰਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹਰ ਵਾਰ ਹਾਰਨ ਤੋਂ ਬਾਅਦ ਉਹਨਾਂ ਨੂੰ ਆਪਣਾ ਰਾਜ ਸਭਾ ਦੀ ਮੈਂਬਰੀ ਦਿੰਦਾ ਰਿਹਾ ਹੈ, ਉਹ ਮੁਨਕਰ ਨਹੀਂ ਹੋ ਸਕਦੇ ਨੇ ਵੀ ਮੈਂ ਉਸ ਮਾਮਲੇ 'ਚ ਨਹੀਂ ਸੀ।
ਬੇਟੇ ਨੂੰ ਤੇ ਆ ਹੀ ਰਹੇ, ਪਰਮਿੰਦਰ ਢੀਂਡਸਾ ਆ ਰਹੇ ਨੇ।
ਇਹ ਮਤਲਬ ਹੁਣ ਬੇਟਾ ਆ ਗਿਆ ਤੇ ਉਹਨਾਂ ਦਾ ਕੰਮ ਨਿਬੜ ਗਿਆ ਹੈ ਜੀ। ਹੁਣ ਬਾਕੀ ਵੀ ਆਪਣੇ ਬੇਟੇ ਭੇਜ ਦੇਣਗੇ ਤੇ ਕੰਮ ਨਿਬੜ ਜਾਏਗਾ ਉਹਨਾਂ ਦਾ।
ਨਹੀਂ, ਪਰ ਵਜ਼ੀਰ ਤੇ ਉਹੀ ਸੀ ਨਾ।
ਹਾਂਜੀ, ਉਹ ਵਜ਼ੀਰਾਂ ਦਾ ਪਿਓ ਸੀ। ਸਭ ਤੋਂ ਵੱਧ ਸਬੰਧ ਰਾਮ ਰਹੀਮ ਵਾਲਿਆਂ ਨਾਲ ਸਰਦਾਰ ਸੁਖਦੇਵ ਸਿੰਘ ਢੀਂਡਸੇ ਦੇ ਸੀ, ਕਿਉਂਕਿ ਉਹਨਾਂ ਦੇ ਇਲਾਕੇ ਦਾ ਸੀ ਤੇ ਉਹਨਾਂ ਦੀ ਬਦੌਲਤ ਵੀ ਜਿੰਨੀ ਵਾਰ ਜਿੱਤਿਆ ਜਿੱਤਿਆ ਸੀ।
ਅੱਛਾ, ਹੋਰ ਕਿਹੜੇ ਨਾਮ ਨੇ ਐਸੇ?
ਮਨਜਿੰਦਰ ਸਿੰਘ Sirsa.
ਮਨਜਿੰਦਰ ਸਿੰਘ Sirsa ਦਾ ਕੀ ਰੋਲ? ਉਹ ਤੇ
ਉਹ ਤੇ ਉਹ ਕੈਬਨਿਟ ਮਿਨਿਸਟਰ ਸੀ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੇ ਵਕਤ।
ਉਹ ਉਹ ਕਹਿੰਦੇ ਜੀ ਮੈਂ ਤੇ ਰਿਹਾ ਹੀ ਨਹੀਂ।
ਕਿ ਉਸ ਵਕਤ ਤੇ ਲੋਕਾਂ ਕੋਲੋਂ ਪੈਸੇ ਵੰਡਣ ਵਾਸਤੇ ਤੇ ਸੀ ਤੇ ਹੁਣ ਨਹੀਂ ਹੈ। ਹੈਂ, ਹਲਵੇ ਮਾਂਡੇ ਖਾਣ ਨੂੰ ਸੀ ਤੇ ਹੁਣ ਸੇਵਾ ਕਰਨੀ ਆਏ ਤੇ ਮੈਂ ਨਹੀਂ ਆ। ਹੈਂ, ਦੂਸਰੀ ਗੱਲ ਮੈਂ ਇਹ ਵੀ ਕਹੀ ਹੈ ਜਿਨ੍ਹਾਂ ਸ਼ਖਸ ਨੇ ਗੁਰਦੁਆਰਾ ਦਾ ਪ੍ਰਬੰਧ ਕਰਨ ਵਿੱਚ ਗੁਰਦੁਆਰੇ ਦੇ ਪ੍ਰਬੰਧ ਦੀ ਤਹਿਸ ਨਹਿਸ ਕੀਤੀ ਹੈ, ਉੱਥੋਂ ਮਾਲ ਖਾਧਾ ਹੈ, ਗੁਰਦੁਆਰੇ ਤਬਾਹ ਕੀਤੇ ਹਨ, ਸਕੂਲ ਤਬਾਹ ਕੀਤੇ ਹਨ, ਇੰਸਟੀਟਿਊਸ਼ਨ ਤਬਾਹ ਕੀਤੇ ਹਨ, ਉਹਨਾਂ ਨੂੰ ਤੁਹਾਨੂੰ ਸੱਦਣਾ ਚਾਹੀਦਾ ਹੈ।
ਜੀ,
ਔਰ ਉਹ ਇਹ ਨਹੀਂ ਕਿ ਗੁਰਦੁਆਰੇ ਦੀਆਂ ਜ਼ਮੀਨਾਂ ਕੁੜਕ ਕਰਾ ਕੇ ਤੁਸੀਂ ਪੈਸੇ ਦਿਓ।
ਉਹ ਉਹਨਾਂ ਦੀਆਂ ਜ਼ਮੀਨਾਂ ਕੁਰਕ ਕਰਾ ਕੇ ਗੌਰਮੈਂਟ ਉਹਨਾਂ ਕੋਲ ਪੈਸੇ ਵਸੂਲ ਕਰੇ।
ਨਹੀਂ, ਪਰ ਇਹ ਇੱਥੇ ਜਿਹੜਾ ਹੈਗਾ ਆਰੋਪ ਤੇ ਬੜਿਆਂ ਤੇ ਲੱਗਦੇ ਰਹਿੰਦੇ ਆ ਤੋ ਸਾਰੇ।
ਚਲੋ ਮੇਰੇ ਤੇ ਲੱਗਿਆ ਤੇ ਦੱਸ ਦਿਓ ਕਿਹੜਾ ਹੈਗਾ, ਮੈਂ ਮੈਂ ਪੇਸ਼ ਹੋ ਜਾਵਾਂਗਾ, ਦੱਸੋ।
ਨਹੀਂ, ਮੈਂ ਤੁਹਾਡੀ ਗੱਲ ਨਹੀਂ ਕਰ, ਹੋਰ ਵੀ ਬੜੇ।
ਜਿਹਨੇ ਐਨ ਬਾਣੀ ਦੀ ਤੁਕ ਕੇ ਸਭ ਪਰਿਵਾਰ ਚੜਾਇਆ ਬੇੜੇ, ਹੁਣ ਜਿਹੜੇ ਐਨ ਸਾਰਿਆਂ ਨਾਲ ਲਪੇਟ ਲਓ।
ਅੱਛਾ, ਇੱਕ Sarna ਸਾਹਿਬ ਦੋ ਮਿੰਟ, ਜਿਸ ਤਰੀਕੇ ਨਾਲ ਰਾਹੁਲ ਗਾਂਧੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਰਾਹੁਲ ਗਾਂਧੀ ਵੱਲੋਂ ਕਿ ਦੇਸ਼ ਦੇ ਵਿੱਚ ਸਾਡੇ ਧਾਰਮਿਕ ਆਜ਼ਾਦੀ ਤੇ ਸਿੱਖਾਂ ਦੀ ਧਾਰਮਿਕ ਆਜ਼ਾਦੀ ਤੇ ਫਰਕ ਪੈ ਰਿਹਾ ਕਿ ਦਸਤਾਰ ਨਹੀਂ ਸਜਾਈ ਦਿੱਤੀ ਜਾਣ ਦੇ ਲਈ, ਉੱਥੋਂ ਤੱਕ ਕਿ ਕਕਾਰ ਵੀ ਨਹੀਂ ਪਾਏ ਦਿੱਤੇ ਜਾ ਰਹੇ।
ਕਿਹਦਾ? ਦੇਖੋ, ਗੱਲ ਇਹ ਹੈਗੀ, ਪਿਛਲੇ ਸਾਲਾਂ ਤੋਂ ਦਿੱਲੀ ਦੇ ਵਿੱਚ ਔਰ ਹੋਰ ਦੂਰ ਦੁਰੇਡੇ ਇਹ ਘਟਨਾਵਾਂ ਹੋਈਆਂ ਹਨ ਜਿਹਦੇ 'ਚ ਕੜਾ ਪਾਉਣ ਵਾਲਿਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਰਾਜਸਥਾਨ ਵਿੱਚ ਵੀ ਹੋਈਆਂ ਹਨ, ਕਿਰਪਾਨ ਪਾਉਣ ਵਾਲਿਆਂ ਨੂੰ ਨਹੀਂ ਚੜ੍ਹਨ ਦਿੱਤਾ ਗਿਆ, ਨਹੀਂ ਜਾਣ ਦਿੱਤਾ ਗਿਆ। ਜਿਨ੍ਹਾਂ ਨੇ ਦਸਤਾਰਾਂ ਸਜਾਈਆਂ ਸਨ ਉਹਨਾਂ ਤੇ ਰੋਕਾਂ ਲੱਗੀਆਂ। ਉਸਨੇ ਕੋਈ ਬਿਆਨ ਗਲਤ ਨਹੀਂ ਦਿੱਤਾ, ਉਸਨੇ ਬਿਆਨ ਕੋਈ ਗਲਤ ਨਹੀਂ ਦਿੱਤਾ। ਅਸਲ ਉਸ ਨੂੰ ਨਬਜ਼ ਇਹ ਫੜਨੀ ਚਾਹੀਦੀ ਵੀ ਜਿਹੜੀਆਂ ਸਰਕਾਰਾਂ ਮਨਾਰਟੀਜ਼ ਦੇ ਧਰਮ ਸਥਾਨਾਂ ਤੇ ਕਬਜ਼ਾ ਕਰਨ ਦੀਆਂ ਕਬਜ਼ਾ ਕਰਕੇ ਬੈਠੀਆਂ ਹੋਈਆਂ ਹਨ, ਉਹਨਾਂ ਨੂੰ ਲੋਕ ਪਛਾਣ ਲੈਣ। ਕਿਹੜੇ ਸਿੱਖਾਂ ਦੀ ਸੰਸਥਾ ਜਿਹੜਾ ਕਬਜ਼ਾ ਨਹੀਂ ਕਰ ਕੀਤਾ ਜੀ? ਹਜ਼ੂਰ ਸਾਹਿਬ, ਹਜ਼ੂਰ ਸਾਹਿਬ ਜਦ ਭਗਵੰਤ ਮਾਨ ਨੂੰ ਸਰੋਪਾ ਦਿੱਤਾ ਗਿਆ, ਮੇਰੀ ਉੱਥੋਂ ਦੇ ਸਰਪ੍ਰਸਤ ਨਾਲ ਗੱਲ ਹੋਈ, ਵਿਜੇ ਸਤਵੀਰ ਸਿੰਘ ਨਾਲ। ਉਹ ਕਹਿੰਦਾ ਜੀ ਗਲਤੀ ਹੋ ਗਈ ਹੈ, ਮੈਂ ਅੱਗੋਂ ਤੋਂ ਨਹੀਂ ਦਿਆਂਗਾ। ਹਫਤੇ ਬਾਅਦ ਬਿੱਟੂ ਚਲਾ ਗਿਆ ਤੇ ਉਸ ਨੂੰ ਹੋਮ ਮਿਨਿਸਟਰੀ ਤੋਂ ਆ ਗਿਆ, ਇਹਨੂੰ ਸਰੋਪਾ ਦਿਓ। ਨਾ ਮੂੰਹ ਤੇ ਦਾੜ੍ਹੀ, ਨਾ ਸਿਰ ਤੇ ਕੇਸ। ਇਹ ਹਜ਼ੂਰ ਸਾਹਿਬ ਵਰਗੇ ਤਖਤਾਂ ਤੋਂ ਇਹ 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 ਹੱਕਦਾਰ ਹੈਗੇ ਸਰੋਪੇ ਦੇ?
ਇਹ ਇਹ ਇਹਦੇ ਵਿੱਚ ਘਾਣ ਤੇ ਸਿੱਖ ਧਰਮ ਦੇ ਜਿਹੜੇ ਆਗੂ ਨੇ ਉਹਨਾਂ ਦਾ ਨਾ ਕਿ ਉਹਨਾਂ ਨੇ ਆਪਣੀ
ਨਾ ਨਾ, ਇਹਨਾਂ ਨੇ ਕਬਜ਼ੇ ਕੀਤੇ ਹੋਏ ਨਾ, ਹਜ਼ੂਰ ਸਾਹਿਬ ਤੇ ਕਬਜ਼ਾ, ਪਟਨਾ ਸਾਹਿਬ ਤੇ ਕਬਜ਼ਾ, ਦਿੱਲੀ ਕਮੇਟੀ ਤੇ ਕਬਜ਼ਾ।
ਬੀਜੇਪੀ ਕਹਿੰਦੀ ਪੰਨੂ ਦੀ ਜ਼ਬਾਨ ਬੋਲ ਰਹੇ ਰਾਹੁਲ ਗਾਂਧੀ,
ਉਹ ਕੌਣ ਹੈ?
ਜਿਹੜੇ ਉੱਪਰ ਖਾਲਿਸਤਾਨੀ ਸਮਰਥਕ ਅਮਰੀਕਾ 'ਚ ਬੈਠੇ ਨੇ।
ਸ਼ੁਕਰ ਨਹੀਂ ਕਰਦੇ ਉਹ ਕਾਂਗਰਸੀ, ਉਹ ਸਾਰੇ ਇਕੱਠੇ ਹੋ ਗਏ ਨੇ।
ਅੱਛਾ, ਇੱਕ ਇੱਕ ਹੋਰ ਸਵਾਲ ਹੈ ਕਿ ਹੁਣ ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਤੇ
ਉਹ ਇਹ ਦੇਖੋ, ਇਹ ਬੀਜੇਪੀ ਨੂੰ ਚਾਹੀਦਾ ਹੈ ਕਬੂਲ ਕਰੇ ਵੀ ਸਾਡੇ ਰਾਜ ਵਿੱਚ ਕੜੇ ਉਤਾਰੇ ਗਏ ਨੇ, ਸਾਡੇ ਰਾਜ ਵਿੱਚ ਜਿਹੜੀਆਂ ਕਿਰਪਾਨਾਂ ਪਾ ਕੇ ਕਿਸਾਨ ਗਏ ਨੇ ਉਹਨਾਂ ਨੂੰ ਜਹਾਜ਼ ਤੇ ਨਹੀਂ ਚੜ੍ਹਨ ਦਿੱਤਾ ਗਿਆ।
ਹੂੰ
ਇਹ ਕਬੂਲ ਕਰੇ ਤੇ ਕਹਿਣਾ ਇਹ ਚਾਹੀਦਾ ਸੀ ਕਿ ਰਾਜੀਵ ਗਾਂਧੀ ਨੇ ਕਿਹਾ, ਅੱਗੋਂ ਇਹਦਾ ਅਸੀਂ ਧਿਆਨ ਰੱਖਾਂਗੇ।
ਅਕਾਲੀ ਦਲ ਕਹਿ ਰਿਹਾ ਉੱਨੀ ਸੌ ਚੁਰਾਸੀ ਦੇ ਮਾਮਲੇ 'ਚ ਕਿਉਂ ਨਹੀਂ ਰਾਹੁਲ ਗਾਂਧੀ ਬੋਲਦੇ?
ਕਿੰਨੀ ਵਾਰ ਬੋਲੇ?
ਨਹੀਂ ਪਤਾ ਹੁਣ ਜਿਸ ਤਰੀਕੇ ਨਾਲ ਅੱਜ ਸਿੱਖਾਂ ਦੀ ਇੰਨੀ।
ਹਾਂਜੀ, ਮੈਂ ਇੱਕ ਗੱਲ ਕਹਿ ਰਿਹਾ, ਜਦ ਕੋਈ ਸਾਡੀ ਅੱਜ ਕੋਈ ਗੱਲ ਸਾਡੇ ਹੱਕ ਦੀ ਗੱਲ ਕਰ ਰਿਹਾ ਹੈ, ਅਸੀਂ ਉਸ ਵੱਲ ਜਾਈਏ ਕਿ ਜਿਹੜੇ ਪਿਛਲੇ ਮਰ ਗਏ ਨੂੰ ਉਹਨਾਂ ਨੂੰ ਫਰੋਲੀਏ?
ਅੱਛਾ, ਇੱਕ ਹੁਣ ਜਿਹੜਾ ਅਕਾਲ ਤਖਤ ਸਾਹਿਬ ਦੇ ਉੱਤੋਂ ਤਨਖਾਹੀਆ ਸੁਖਬੀਰ ਬਾਦਲ ਨੂੰ ਘੋਸ਼ਿਤ ਕੀਤਾ ਗਿਆ ਹੈ, ਤੁਸੀਂ ਇਸ ਫੈਸਲੇ ਨੂੰ ਕਿਵੇਂ ਸਮਝਦੇ ਹੋ ਤੇ ਕਿਸ ਤਰ੍ਹਾਂ ਦਾ ਮੰਗ ਕਰਦੇ ਹੋ ਕਿ ਜਿਹੜੇ ਲੋਕ ਇਸ ਵੇਲੇ ਦੋਸ਼ੀ ਕਰਾਰ ਜਾਂ ਜਿਨ੍ਹਾਂ ਨੇ ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ, ਕੀ ਸਜ਼ਾ ਮਿਲਣੀ ਚਾਹੀਦੀ?
ਦੇਖੋ ਜੀ, ਗੱਲ ਇਹ ਹੈਗੀ, ਮੈਂ ਤਾਂ ਇੱਕੋ ਗੱਲ ਜਾਣਦਾ ਕਿ ਅਕਾਲ ਤਖਤ ਦੇ ਫੈਸਲੇ ਦੇ ਉੱਤੇ ਕੋਈ ਸਿੱਖ ਕਿੰਤੂ ਪਰੰਤੂ ਨਹੀਂ ਕਰਦਾ।
ਜੀ।
ਸਜ਼ਾ ਕੀ ਮਿਲਣੀ ਚਾਹੀਦੀ ਹੈ, ਇਹ ਸਾਡਾ ਕੰਮ ਨਹੀਂ। ਇਹ ਜਿਹੜੇ ਪੰਜ ਜਥੇਦਾਰ ਬੈਠਣਗੇ, ਉਹਨਾਂ ਦਾ ਫੈਸਲਾ ਹੈ।
ਬੀਬੀ Jagir ਕੌਰ ਕਹਿੰਦੇ ਅਸੀਂ ਅਕਾਲੀ ਸੁਧਾਰ ਲਹਿਰ ਚਲਾ ਰਹੇ ਹਾਂ, ਅਕਾਲੀ ਨੂੰ ਸੁਧਾਰਨਾ ਸਾਡਾ ਕੰਮ ਹੈ, ਹੁਣ ਮੈਂ ਸੁਧਾਰ ਕੇ
ਉਹਨੂੰ ਕਹੋ ਜੀ ਸੁਧਾਰ ਲਹਿਰ ਚਲਾ ਰਹੇ ਹੋ, ਵਿਗਾੜਨ ਵਿੱਚ ਕੌਣ ਸੋ ਤੁਸੀਂ?
ਉਹ ਕਹਿੰਦੇ ਸੀ ਤੇ ਸ਼ੁਰੂ ਤੋਂ ਗੱਲ ਚੁੱਕਦੇ ਰਹੇ, ਉਹ ਉਹ ਸਵਾਲ ਕਰਦੇ ਨੇ।
ਨਹੀਂ ਨਹੀਂ ਨਹੀਂ, ਕੁਝ ਹੁਣ ਆਇਆ ਨਾ। ਨਹੀਂ, ਵਿਗਾੜਨ ਦੇ ਵਿੱਚ ਤਾਂ ਤੁਸੀਂ ਸਾਓ, ਤੁਸੀਂ ਕਿਵੇਂ ਸੁਧਾਰ ਸਕਦੇ ਹੋ?
ਉਹ ਕਹਿੰਦੇ ਅਸੀਂ ਹਮੇਸ਼ਾ ਗੱਲ ਚੁੱਕਦੇ ਰਹੇ, ਸਾਡੀ ਸੁਣਵਾਈ ਨਹੀਂ ਸੀ ਹੁੰਦੀ।
ਉਹਨਾਂ ਜੀ ਹੁਣ ਸਾਡੇ ਤੋਂ ਨਾ ਮੂੰਹ ਮੂੰਹੋਂ ਕੋਈ ਗੱਲ ਨਿੱਕੀ ਨਿਕਲ ਜਾਵੇ।
ਨਹੀਂ, ਮੈਂ ਇੱਕ ਮਿੰਟ ਸਵਾਲ ਇੱਕ ਨਹੀਂ, ਉਹ ਅੱਜ ਆਪਣਾ ਸਪਸ਼ਟ, ਇੱਕ ਮਿੰਟ ਜੀ, ਇੱਕ ਮਿੰਟ।
ਨਹੀਂ ਨਹੀਂ, ਮੈਨੂੰ ਪਤਾ ਯਾਰ ਤੁਸੀਂ ਕਰੇਦੇ ਪਿਓ, ਮੈਨੂੰ ਨਾ
ਜੋ ਇੱਕ ਹੋਣਾ ਚਾਹੁੰਦੇ।
ਮੈਂ ਉਹਨਾਂ ਦਾ ਬਿਆਨ ਦੱਸ ਰਿਹਾ ਤੁਹਾਨੂੰ, ਉਹ ਕਹਿ ਰਹੇ ਨੇ।
ਕਰੇਦ। ਉਹ ਉਹ ਕਹੀ ਜਾਣ, ਆਪਣੇ ਮੂੰਹ ਮਿੱਠਾ ਬਣੀ ਜਾਣ। ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਦੇ ਵਿੱਚ ਜਿੰਨੇ ਉਹ ਬੈਠੇ ਹੋਏ ਨੇ, ਭਾਵੇਂ ਉਹ ਢੀਂਡਸਾ, ਭਾਵੇਂ ਉਹ ਬੀਬੀ ਹੈ, ਭਾਵੇਂ ਉਹ ਚੰਦੂ ਮਾਜਰਾ, ਭਾਵੇਂ ਬਲਦੇਵ ਮਾਨ ਹੈ, ਹਾਂਜੀ, ਭਾਵੇਂ ਉਹ ਬਰਨਾਲੇ ਦਾ ਮੁੰਡਾ ਹੈ।
ਹੂੰ
ਉਹ ਬਰਨਾਲੇ ਦੇ ਮੁੰਡੇ ਨੇ ਕਿਹਾ ਤੈਨੂੰ ਕੀ ਲੋੜ ਪਈ ਸੀ ਛਿਆਸੀ 'ਚ ਇੱਥੇ ਪਿਸਤੌਲ ਲੈ ਕੇ ਆਉਣ ਦੀ ਦਰਬਾਰ ਸਾਹਿਬ? ਹੈਂ, ਇਹ ਸ਼ੁਰੂਆਤ ਉੱਥੋਂ ਹੋਈ ਹੈ। ਤੇ ਅੱਜ ਤੁਸੀਂ ਕਹਿ ਰਹੇ ਹੋ ਜੀ ਅਸੀਂ ਉਹਨੂੰ ਸੁਧਾਰਨ ਆਏ ਹਾਂ। ਤੁਹਾਡੇ ਕਿਸੇ ਸੁਧਾਰਨ ਦੀ ਅਕਲ ਹੈ? ਕੋਈ ਪਲਾਨ ਹੈ ਨਾ ਕੌਮ ਨੂੰ ਦੇਣ ਦਾ ਵੀ ਅਸੀਂ ਇਸ ਤਰੀਕੇ ਨਾਲ ਸੁਧਾਰਾਂਗੇ?
ਤੇ ਕੌਣ ਸੁਧਾਰੇਗਾ ਫਿਰ ਕੌਮ? ਪਲਾਨ ਕਿਹਦੇ ਕੋਲ ਹੈ?
ਪਲਾਨ ਅਕਾਲ ਪੁਰਖ ਕੋਲ, ਉਹਨਾਂ ਨੇ ਭੇਜਤਾ ਅਕਾਲ ਤਖਤ ਸਾਹਿਬ ਤੇ, ਇਹ ਸੁਧਾਰ ਕੇ ਭੇਜਣਗੇ।
ਅਕਾਲੀ ਦਲ ਦਾ ਕੀ ਭਵਿੱਖ ਸਮਝਦੇ ਹੋ?
ਅਕਾਲੀ ਦਲ ਦਾ ਭਵਿੱਖ ਇਸ ਜਗ੍ਹਾ ਤੇ ਉੱਤੇ ਬਣਿਆ ਹੈ,
ਹੂੰ
ਉਤਾਰ ਚੜ੍ਹਾਅ ਆਉਂਦੇ ਰਹਿਣਗੇ।
ਹੂੰ
ਅਕਾਲੀ ਦਲ ਨੂੰ ਖਤਮ ਕੋਈ ਸ਼ਖਸ ਨਹੀਂ ਕਰ ਸਕਦਾ।
ਪਰ ਉਹ ਬੇਅਦਬੀ ਦੇ ਮੁੱਦੇ ਦੇ ਉੱਤੇ ਘੇਰਦੇ ਪਏ ਸਾਰੇ।
ਮੈਂ ਕਹਿੰਦਾ ਜੀ ਬੇਅਦਬੀ ਦੇ ਮੁੱਦੇ ਦੇ ਉੱਤੇ ਜੇ ਦਸਮ ਪਾਤਸ਼ਾਹ ਭਾਈ ਮਹਾਂ ਸਿੰਘ ਨੂੰ ਮਾਫੀ ਦੇ ਸਕਦੇ ਨੇ, ਤੇ ਅਸੀਂ ਦਸਮ ਪਾਤਸ਼ਾਹ ਦੇ ਸਿੱਖਾਂ ਅਸੀਂ ਕਿਸੇ ਨੂੰ ਵੀ ਦੇ ਸਕਦੇ ਹਾਂ।
ਤੇ ਹੁਣ ਜਿਹੜੀ ਚੋਣਾਂ ਆ ਰਹੀਆਂ, ਚਾਰ ਵਿਧਾਨ ਸਭਾ ਚੋਣਾਂ ਆ ਰਹੀਆਂ, ਉਹਦੇ ਵਿੱਚ ਤੁਸੀਂ ਕੀ ਸਮਝਦੇ ਹੋ ਅਕਾਲੀ ਦਲ ਉਹਦੇ ਵਿੱਚ ਸ਼ਿਰਕਤ ਕਰੇਗਾ ਔਰ ਕਿੰਨੀ ਸਕਸੈਸ ਮਿਲੇਗੀ?
ਨਹੀਂ, ਹਾਲੇ ਤਾਂ ਬਾਈ ਇਲੈਕਸ਼ਨ ਹੈਗੀਆਂ ਨਾ।
ਹਾਂ, ਬਾਈ ਇਲੈਕਸ਼ਨ ਦੀ ਗੱਲ ਕਰ ਰਹੇ।
ਦੇਖੋ ਜੀ, ਅਸੀਂ ਸਮਝਦੇ ਹਾਂ ਕਿ ਅਕਾਲ ਤਖਤ ਦੇ ਫੈਸਲੇ ਤੋਂ ਬਾਅਦ ਜਿਹੜੇ ਸ਼ਖਸ ਅਕਾਲੀ ਦਲ ਤੋਂ ਬਾਗੀ ਹੋਏ ਹੋਏ ਨੇ, ਉਹ ਸਾਰੇ ਨਾਲ ਰਲ ਜਾਣਗੇ ਤਾਂ ਅਕਾਲੀ ਦਲ ਜਿੱਤੇਗਾ।
ਅੱਛਾ, ਅਗਰ ਇਸ ਬਗਾਵਤ ਤੋਂ ਬਾਅਦ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦਾ ਫੈਸਲਾ ਹੁੰਦਾ ਹੈ, ਜੇਕਰ ਬੀਜੇਪੀ ਨਾਲ ਸਮਝੌਤਾ ਹੁੰਦਾ ਹੈ ਅਕਾਲੀ ਦਲ ਦਾ, ਤਾਂ ਕੀ ਠੀਕ ਹੋਏਗਾ?
ਦੇਖ, ਤੂੰ ਨਾ ਗਲਤ ਬੰਦੇ ਨੂੰ ਸਵਾਲ ਪੁੱਛ ਰਿਹਾ।
ਨਹੀਂ, ਤੁਸੀਂ ਠੀਕ ਐਡੇ ਵਧੀਆ ਬੰਦੇ।
ਮੈਂ ਸ਼ਮਸ਼ਾਨ ਘਾਟ ਤੇ ਵੀ ਲੰਮਾ ਪਿਆ ਹੋਵਾਂਗਾ ਤੇ ਕਹਾਂਗਾ ਬੀਜੇਪੀ ਨਾਲ ਸਮਝੌਤਾ ਨਾ ਕਰੋ, ਨਾ ਕਰੋ।
ਨਹੀਂ ਕਰਨਾ। ਠੀਕ ਹੈ ਜੀ। ਤਾਂ ਇਹ ਸਨ ਅ, ਅ, ਸਰਦਾਰ Sarna ਜਿਹਨਾਂ ਨਾਲ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਕਿਹਾ ਕਿ ਬੀਜੇਪੀ ਦੇ ਸਮਝੌਤੇ ਤੇ ਲੈ ਕੇ ਅਹਿਮ ਬਿਆਨ, ਔਰ ਦੂਸਰਾ ਜਿਸ ਤਰੀਕੇ ਦੇ ਨਾਲ ਇੱਥੇ ਅ, ਜਿਹੜੇ ਲੋਕ ਆ ਕੇ ਆਪਣਾ ਸਪਸ਼ਟੀਕਰਨ ਦੇ ਰਹੇ ਨੇ, ਉਹਦੇ ਤੇ ਵੀ ਉਹਨਾਂ ਨੇ ਗਹਿਰਾ ਜਵਾਬ ਦਿੱਤਾ ਹੈ, ਤੇ ਨਾਲ ਹੀ ਨਾਲ ਅਕਾਲੀ ਸੁਧਾਰ ਲਹਿਰ ਦੇ ਜਿਹੜੇ ਮੁਖੀ ਨੇ ਉਹਨਾਂ ਤੇ ਵੀ ਵੱਡੀ ਗੱਲ ਕਰਦੇ ਨਜ਼ਰ ਆਏ ਨੇ। ਕੈਮਰਾਮੈਨ ਨਰਸ ਦੇ ਨਾਲ ਸੁਮਿਤ ਖੰਨਾ, Great Punjab TV, Amritsar.